ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of Punjab ਤੇ। ਅੱਜ ਬਣਾਇਆ ਜੀ ਆਪਾਂ ਨੇ ਹਲਵਾਈ ਸਟਾਈਲ ਸੂਜੀ ਦਾ ਹਲਵਾ, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਠੀਕ ਹੈ ਜੀ, ਆਹ ਦੇਖੋ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਇਆ ਤੁਹਾਨੂੰ ਦੱਸਦੇ ਅੱਗੇ ਵੀਡੀਓ 'ਚ, ਵੀਡੀਓ ਨਾਲ ਬਣੇ ਰਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਸਭ ਤੋਂ ਪਹਿਲਾਂ ਡੇਢ ਕਿਲੋ ਸੂਜੀ ਦਾ ਪ੍ਰਸ਼ਾਦ ਬਣਾਉਣਾ ਯਾਨੀ ਹਲਵਾ। ਆਪਾਂ ਨੇ ਡੇਢ ਕਿਲੋ ਘੀ ਪਾ ਲਿਆ, ਤੁਸੀਂ ਮਿਕਸ ਵੀ ਪਾ ਸਕਦੇ ਹੋ, ਅੱਧਾ ਰਿਫਾਈਂਡ ਅੱਧਾ ਘੀ, ਪਰ ਜੇ ਗਰਮੀ 'ਚ ਬਣਾ ਰਹੇ ਹੋ ਤਾਂ ਇਕੱਲਾ ਘੀ 'ਚ ਬਣਾਇਓ। ਡੇਢ ਕਿਲੋ ਘੀ ਪਾ ਲਿਆ, ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਡੇਢ ਕਿਲੋ ਪਾਉਂਦੇ ਆ ਡੇਢ ਕਿਲੋ ਘੀ 'ਚ ਸੂਜੀ ਬਰੀਕ ਜਿਹੜੀ ਕਿ ਛਾਣ ਲਈ ਤੀ ਛਾਣਨੀ 'ਚ ਨੂੰ, ਤੇ ਇਹਨੂੰ ਹੁਣ ਮੱਠੀ ਆਂਚ ਪਰ ਭੁੰਨਾਂਗੇ। ਠੀਕ ਹੈ ਜੀ, ਤੇਜ਼ ਸੇਕ ਪਰ ਨਹੀਂ ਭੁੰਨਣੀ ਇਹ, ਖੁਰਚਣਾ ਚਲਾਉਂਗੇ ਨਾਲ ਦੀ ਨਾਲ ਤਾਂ ਜੋ ਥੱਲੇ ਨਾ ਲੱਗੇ ਸੂਜੀ। ਤੇ ਇਹਨੂੰ ਭੁੰਨਦੇ ਹਾਂ। ਬਾਕੀ ਜਿਹੜਾ ਸਮਾਨ ਹੈ ਉਹ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ, ਇੱਕ ਵਾਰ ਤੁਹਾਨੂੰ ਦੱਸ ਵੀ ਦਿੰਦਾ। ਇਹਦੇ 'ਚ ਪਾਵਾਂਗੇ ਆਪਾਂ ਡੇਢ ਕਿਲੋ ਸੂਜੀ ਦੇ ਹਲਵੇ ਵਿੱਚ ਡੇਢ ਕਿਲੋ ਚੀਨੀ। ਠੀਕ ਹੈ ਜੀ, ਤੁਸੀਂ ਦੋ ਕਿਲੋ ਵੀ ਪਾ ਸਕਦੇ ਹੋ, ਸਵਾ ਕਿਲੋ ਵੀ ਪਾ ਸਕਦੇ ਹੋ, ਪਰ ਸਾਨੂੰ ਮਿੱਠਾ ਘੱਟ ਰੱਖਣ ਵਾਸਤੇ ਕਿਹਾ, ਇਸ ਕਰਕੇ ਡੇਢ ਕਿਲੋ ਚੀਨੀ ਪਾਣੀ ਹੈ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਡਰਾਈ ਫਰੂਟ ਆ, ਦਾਖਾਂ ਅਤੇ ਮੋਟੇ ਮਗਜ਼, ਥੋੜ੍ਹਾ ਜਿਹਾ ਬੇਸਣ ਪਾਉਂਗੇ ਜਦੋਂ ਅੱਧੀ ਸੂਜੀ ਭੁੰਨ ਹੋ ਗਈ, ਥੋੜ੍ਹਾ ਨਾਰੀਅਲ ਬੁਰਾਦਾ। ਠੀਕ ਹੈ ਜੀ, ਅਤੇ ਲਓ ਜੀ, ਇਹਨੂੰ ਹੁਣ ਭੁੰਨਦੇ ਹਾਂ ਸੂਜੀ ਨੂੰ ਚੰਗੀ ਤਰ੍ਹਾਂ ਐਨ ਮੱਠੀ ਆਂਚ ਪਰ। ਲਓ ਜੀ, ਸੂਜੀ 'ਚ ਪਾਉਂਦੇ ਹਾਂ ਜੀ ਹੁਣ ਆਪਾਂ ਪਾਈਆ ਬੇਸਣ, ਢਾਈ ਸੌ ਗ੍ਰਾਮ ਬੇਸਣ। ਬੇਸਣ ਪਾਉਣ ਨਾਲ ਥੋੜ੍ਹਾ ਜਿਹਾ ਟੈਕਸਚਰ ਵਧੀਆ ਆ ਜਾਂਦਾ ਪ੍ਰਸ਼ਾਦ ਦਾ, ਕਰੀਮੀ ਜਿਹਾ ਬਣ ਜਾਂਦਾ ਇਹ, ਨਰਮ ਨਰਮ ਜਿਹਾ। ਚਲੋ ਜੀ, ਇਹਨੂੰ ਵੀ ਭੁੰਨਾਂਗੇ ਹੁਣ ਚੰਗੀ ਤਰ੍ਹਾਂ। ਅਤੇ ਲਓ ਜੀ, ਬੇਸਣ ਆਪਾਂ ਨੇ ਭੁੰਨ ਲਿਆ ਜੀ ਸੂਜੀ ਦੇ ਵਿੱਚ, ਪਹਿਲਾਂ ਤੁਹਾਨੂੰ ਮੈਂ ਦਿਖਾਇਆ ਤਾਂ ਵੀਡੀਓ ਦੇ ਵਿੱਚ। ਠੀਕ ਹੈ ਜੀ, ਅਤੇ ਹੁਣ ਪਾਉਂਦੇ ਹਾਂ ਇਹਦੇ ਵਿੱਚ ਆਪਾਂ ਚੀਨੀ ਡੇਢ ਕਿਲੋ। ਲੈ ਵੀ ਕਾਲੇ ਗੇਰ ਦੇ ਚੀਨੀ ਪਾ ਦੇ। ਲਓ ਜੀ, ਡੇਢ ਕਿਲੋ ਚੀਨੀ ਪਾਵਾਂਗੇ ਅਤੇ ਨਾਲੇ ਗੇਰ ਦਾਂਗੇ ਡਰਾਈ ਫਰੂਟ ਥੋੜ੍ਹੇ ਜਿਹੇ ਧੋ ਕੇ ਰੱਖ ਲਏ ਤੇ ਡਰਾਈ ਫਰੂਟ ਥੋੜ੍ਹੇ ਜਿਹੇ ਭੁੰਨ ਹੋ ਜੂਗੇ ਵਿੱਚ, ਦਾਖਾਂ ਅਤੇ ਮਗਜ਼। ਠੀਕ ਹੈ ਜੀ, ਅਤੇ ਲਓ ਜੀ, ਹੁਣ ਪਾਉਂਦੇ ਹਾਂ ਇਹਦੇ ਵਿੱਚ ਪਾਣੀ। ਪਾਣੀ ਪਾਵਾਂਗੇ ਇੱਕ ਕਿਲੋ ਸੂਜੀ ਦੇ ਵਿੱਚ ਪੰਜ ਕਿਲੋ, ਇਹ ਹੈਗੀ ਡੇਢ ਕਿਲੋ, ਸਾਢੇ ਸੱਤ ਲੀਟਰ ਇਹਦੇ ਵਿੱਚ ਪਾਵਾਂਗੇ ਪਾਣੀ। ਲੈ ਕਾਲੇ ਪਾਈ ਪਾਣੀ ਦੀ ਬਾਲਟੀ, ਉਹ ਪੜ ਲਈ। ਹਾਂ ਹਾਂ, ਪਾ ਦੇ ਪਾ ਦੇ, ਪੈਰ ਪਰਾਂ ਰੱਖੀ। ਆਹ ਲਓ ਜੀ, ਡੇਢ ਕਿਲੋ ਸੂਜੀ ਦੇ ਵਿੱਚ ਸਾਢੇ ਸੱਤ ਲੀਟਰ ਜਿਹੜਾ ਪਾਣੀ ਆਪਾਂ ਨੇ ਪਾਉਣਾ ਹੈ, ਇਹ ਹੈਗਾ ਛੇ ਲੀਟਰ ਪਾਣੀ, ਅਤੇ ਡੇਢ ਕਿਲੋ ਪਾਣੀ ਹੈ ਜਿਹੜਾ ਹੋਰ ਪਾ ਦਾਂਗੇ। ਤੱਕ ਨਾਲ ਮੈਂ ਪਾਣੀ ਪਾ ਦਿਆ, ਤੁਸੀਂ ਮਿਣ ਕੇ ਪਾ ਲਿਓ। ਠੀਕ ਆ ਜੀ, ਹੁਣ ਕਰ ਲਿਆ ਸੇਕ, ਇਹਨੂੰ ਪਕਾਉਂਦੇ ਹਾਂ ਚੰਗੀ ਤਰ੍ਹਾਂ।
ਤੇ ਲਓ ਜੀ, ਪ੍ਰਸ਼ਾਦ ਨੂੰ ਖੱਦਾ ਗਿਆ ਲੱਗ ਤੇ ਹੁਣ ਸੇਕ ਲਿਆ ਆਪਾਂ ਨੇ ਘੱਟ ਕਰ। ਸੇਕ ਇਸ ਕਰਕੇ ਘੱਟ ਕਰਿਆ ਕਿਉਂਕਿ ਕਈ ਵਾਰ ਜਦ ਸੇਕ ਤੇਜ਼ ਹੁੰਦਾ ਨਾ ਪ੍ਰਸ਼ਾਦ ਹੈ ਫਿਰ ਜਿਹੜਾ ਉਹ ਥੱਲੇ ਲੱਗਣ ਲੱਗ ਜਾਂਦਾ, ਠੀਕ ਹੈ ਜੀ। ਤੇ ਹੁਣ ਖੁਰਚਣਾ ਐਵੇਂ ਰੱਖੋਗੇ, ਲਗਾਤਾਰ ਮਾਰੀ ਜਾਓਗੇ ਤੇ ਨਾਲੇ ਪਾਵਾਂਗੇ ਥੋੜ੍ਹਾ ਜਿਹਾ ਨਾਰੀਅਲ ਬਰਾਦਾ, ਠੀਕ ਹੈ ਜੀ, ਤਾਂ ਜੋ ਹੁਣ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਊਗਾ ਇਹਦੇ। ਬਾਕੀ ਉੱਪਰ ਫਿਰ ਬਾਅਦ ਮਾ ਪਾਉਂਗੇ ਥੋੜ੍ਹਾ ਜਿਹਾ ਡੈਕੋਰੇਸ਼ਨ ਵਾਸਤੇ। ਗੇਰਦੇ ਹੋਰ ਗੇਰਦੇ। ਆਹ ਲਓ ਜੀ, ਪ੍ਰਸ਼ਾਦ ਆਪਣਾ ਰੈਡੀ ਆ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਹਲਵਾਈ ਸਟਾਈਲ, ਠੀਕ ਹੈ ਜੀ, ਹਲਵਾਈ ਸਟਾਈਲ ਹਲਵਾ ਇਸ ਤਰੀਕੇ ਨਾਲ ਬਣਦਾ। ਤੇ ਜਦੋਂ ਵੀ ਪ੍ਰਸ਼ਾਦ ਨੂੰ ਤੁਸੀਂ ਪਕਾਉਣਾ ਹੈ ਐਂਡ ਦੇ ਵਿੱਚ ਸੇਕ ਜ਼ਰੂਰ ਘੱਟ ਰੱਖਣਾ, ਕਿਉਂਕਿ ਪ੍ਰਸ਼ਾਦ ਹੈ ਜਿਹੜਾ ਥੱਲੇ ਲੱਗਣ ਲੱਗ ਜਾਂਦਾ ਫਿਰ, ਤੇ ਖੁਰਚਣਾ ਮਾਰਨਾ ਲਗਾਤਾਰ। ਤੇ ਲਓ ਜੀ, ਇਹਨੂੰ ਹੁਣ ਐਨ ਚੰਗੀ ਤਰ੍ਹਾਂ ਪਕਾ ਲਾਂਗੇ ਪੰਜ ਸੱਤ ਮਿੰਟ ਜਿੰਨਾ ਵੀ ਟਾਈਮ ਲੱਗਿਆ। ਲਓ ਜੀ, ਪ੍ਰਸ਼ਾਦ ਬਣ ਕੇ ਆਪਣਾ ਰੈਡੀ ਹੈ ਜੀ। ਆਹ ਦੇਖੋ, ਜਦੋਂ ਪ੍ਰਸ਼ਾਦ ਇੱਦਾਂ ਕੜਾਹੀ ਛੱਡਣ ਲੱਗ ਜਾਵੇ, ਠੀਕ ਹੈ ਜੀ, ਕੜਾਹੀ ਨੂੰ ਨਾ ਚਿਪਕੇ, ਤਾਂ ਸਮਝ ਲਓ ਪ੍ਰਸ਼ਾਦ ਜਿਹੜਾ ਉਹ ਆਪਣਾ ਪਰਫੈਕਟ ਵਧੀਆ ਬਣ ਗਿਆ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਆਪਣਾ ਪ੍ਰਸ਼ਾਦ ਜਿਹੜਾ ਉਹ ਬਣ ਕੇ ਤਿਆਰ ਹੋਇਆ, ਘੀ ਵੀ ਇਹ ਛੱਡ ਗਿਆ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਜੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਹੁਣ ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ ਜਦੋਂ ਪ੍ਰਸ਼ਾਦ ਆਪਾਂ ਪਲੇਟ 'ਚ ਕੱਢੂਗੇ। ਤੇ ਲਓ ਜੀ, ਪ੍ਰਸ਼ਾਦ ਬਣ ਕੇ ਰੈਡੀ ਹੈ ਜੀ, ਹਲਵਾਈ ਸਟਾਈਲ, ਠੀਕ ਹੈ ਜੀ, ਹਲਵਾ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਸੂਜੀ ਦਾ ਹਲਵਾ ਹਲਵਾਈ ਸਟਾਈਲ। ਸੋ ਆਪਣਾ ਹਲਵਾ ਰੈਡੀ ਹੈ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।